ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੀ ਝੋਟੀ ਆ ਗਈ ਵੀਰਿਓ, ਚੰਗੇ ਰਿਕਾਰਡ ਵਾਲੀ ਆ। ਤਾਂ ਆਓ ਵੀਰ ਜੀ ਇਹਨਾਂ ਬਾਰੇ ਲਈਏ ਵੀਰ ਹੋਣਾ ਕੋਲੇ ਹੁਣ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਕਿਰਪਾ ਮਾਲਕ ਦੀ ਵੀਰ ਜੀ, ਕਿਰਪਾ ਜੀ।
ਵਧੀਆ ਵੀਰੇ, ਨਾਂ ਦੱਸਿਓ ਆਪਣਾ।
ਨਾਮ ਬਲਰਾਜ ਸਿੰਘ ਜੀ, ਛੋਟਾ ਨਾਮ ਬਾਜ ਜੀ, ਪਿੰਡ ਸੀੜਾ ਜੀ, ਤੇ ਫੋਨ ਨੰਬਰ ਹੈਗਾ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਕੋਲੇ ਆਪਣੇ ਕਾਲਾ ਅਫਗਾਨਾ ਪੈ ਗਿਆ ਨਾਲ ਹੀ, ਹਨਾ ਵੀਰੇ?
ਕੋਲ ਆਪਣੇ ਕਾਲਾ ਅਫਗਾਨਾ, ਘਣੀਏ ਕੇ ਬਾਂਗਰ ਤੇ ਧਿਆਨਪੁਰ ਕੋਟ ਵੀ ਕੋਲ ਪੈਂਦਾ ਜੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤਾਂ ਵੀਰ ਜੀ ਅੱਜ ਰੇਟ ਛੋਟੇ ਛੋਟੇ ਆ ਗਏ ਵੈੜਾਂ ਦੇ।
ਛੋਟੇ ਛੋਟੇ ਰੇਟ, ਤੁਹਾਨੂੰ ਪਤਾ ਮੌਸਮ ਥੋੜਾ ਖਰਾਬ ਖਰੂਬ ਚੱਲਣ ਡਿਆ ਤੇ ਛੋਟੇ ਛੋਟੇ ਭਾਅ ਪਾਉਣੇ।
ਬਿਲਕੁਲ
ਚਲੋ ਵੀਰ ਭਰਾ ਨੇ ਵੀ ਜਿਹੜੇ ਨੇ ਚੱਲ ਕੇ ਆਉਣਾ ਵਾ, ਉਹਨੂੰ ਦਿੱਕਤ ਹੋਏ, ਚਲੋ ਆਪਣੇ ਮਾਲ ਵਿਕਦਾ ਜਾਏ।
ਬਿਲਕੁਲ ਵੀਰੇ।
ਹਾਂਜੀ ਹਾਂਜੀ।
ਤਾਂ ਵੱਡੀਆਂ ਵੈੜਾਂ ਤੇ ਵੀਰਿਓ ਰੇਟ ਛੋਟੇ ਨੇ, ਤੇ ਵੀਡੀਓ ਐਂਡ ਤੱਕ ਪੂਰੀ ਵੇਖਿਓ।
ਵੱਡੀਆਂ ਵੈੜਾਂ ਵੀਰ ਜੀ, ਮੁੱਲ ਵੇਖਿਓ ਤੇ ਵੈੜਾਂ ਵੇਖੋ ਕਿੱਥੇ ਕਿੱਥੇ ਆਈਆਂ ਆਖੋ।
ਬਹੁਤ ਬਹੁਤ ਸ਼ਾਨਦਾਰ ਵੈੜਾਂ ਨੇ।
ਹਾਂਜੀ ਹਾਂਜੀ।
ਤਾਂ ਕਰੀਏ ਵੀਰ ਜੀ ਸ਼ੁਰੂ?
ਹਾਂਜੀ, ਕਰੀਏ ਕਰੀਏ ਵੀਰ ਜੀ, ਸ਼ੁਰੂ ਕਰੀਏ।
ਹਾਂਜੀ, ਕਿਹੜੀ ਤੋਂ ਕਰੀਏ? ਇਹ ਤੋਂ ਕਰ ਲਈਏ ਜਰਸੀ ਤੋਂ?
ਜੇ ਤੋਂ ਮਰਜ਼ੀ ਕਰ ਲਓ ਵੀਰ ਜੀ।
ਹਾਂਜੀ, ਇਹਨਾਂ ਤੋਂ ਕਰ ਲਓ, ਜਰਸੀਆਂ ਤੋਂ।
ਹਾਂਜੀ।
ਹਾਂਜੀ ਵੀਰੇ, ਇਹਦੇ ਪਹਿਲੇ ਨੰਬਰ ਬਾਰੇ ਦੱਸ ਦਿਓ।
ਹੁਸਨ ਪਿੱਛੇ ਹੋਏ। ਇਹ ਜਰਸੀ ਵਸ਼ੀ ਦੇ ਵੀਰ ਜੀ, ਇਹਦੇ ਕੱਲ ਨੂੰ ਦਿਨ ਪੂਰੇ ਹੋ ਜਾਣੇ ਵੈੜ ਦੇ, ਤੇ ਪਹਿਲਾਂ ਵਸ਼ੀ ਨੇ ਦਿੱਤਾ ਤੇਰਾਂ ਕੁ ਲੀਟਰ ਦੁੱਧ।
ਠੀਕ ਹੈ ਜੀ। ਹਾਂਜੀ,
ਹੁਣ ਵੇਖੋ ਗਾਂ ਕਿੰਨਾ ਕੱਢਦੀ, ਤੁਹਾਨੂੰ ਪਤਾ ਸੇਵਾ ਦਾ ਮੁੱਲ ਪੈਣਾ।
ਠੀਕ ਹੈ ਜੀ। ਦੁੱਧ ਤੇ ਪਾਏ ਦਾ।
ਠੰਡੀਆਂ ਸਲੀਬ ਬੜੀਆਂ, ਥਾਣ ਥੂਣ ਬਹੁਤ ਚੰਗਾ ਲੱਗਾ ਵਸ਼ੀ ਦਾ ਆਖੋ।
ਬਿਲਕੁਲ ਜੀ। ਤਾਂ ਹਰ ਪਸ਼ੂ ਦਾ ਵੀਰ ਥਣ ਬਹੁਤ ਸੋਹਣੇ ਲੈ ਕੇ ਆਉਂਦਾ ਵਾ।
ਹਾਂਜੀ ਆਖੋ, ਥਾਣ ਕਿੱਡਾ ਵਧੀਆ ਲੱਗਾ, ਠੰਡੀ ਸੀਲ ਵਸ਼ੀ ਜੇ।
ਵੇਖੋ ਵੀਰੇ, ਥਣ ਚੰਗੇ ਲੱਗੇ। ਖੋਲੋ ਇਹ ਵੀਰੇ, ਲੈ ਜੂ ਪੰਜ ਛੇ ਦਿਨ।
ਇਹ ਵੀਰ ਜੀ ਕੱਲ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਜੇ, ਦੋ ਦਿਨ ਲੈ ਜੇ, ਤਿੰਨ ਦਿਨ ਉੱਤੇ ਲੈ ਜੇ, ਤੁਹਾਨੂੰ ਪਤਾ ਜਰਸੀ ਵਸ਼ੀ ਇੱਕ ਦੋ ਦਿਨ ਉੱਤੇ ਲੈ ਹੀ ਜਾਂਦੀ ਆ।
ਆਹੋ ਦਿਨ ਠੀਕ ਲੈ ਹੀ ਜਾਂਦੀਆਂ ਬਿਲਕੁਲ। ਤਾਂ ਵੇਖੋ ਵੀਰੋ, ਲੇਵਾ ਚੈੱਕ ਕਰ ਲਓ। ਤਾਂ ਹਜੇ ਇਹ ਹੈ ਕਿ ਕੱਲ ਨੂੰ ਦਿਨ ਵੀਰ ਕਹਿੰਦਾ ਪੂਰੇ ਹੋਣੇ, ਦਿਨ ਉੱਪਰ ਵੀਰੇ ਇਹਨੇ ਖੜਨੇ ਵੜਨੇ ਜੇ।
ਬਿਲਕੁਲ ਬਿਲਕੁਲ ਵੀਰ ਜੀ, ਜਿਹੜੇ ਤਿਆਰ ਹੋਣਾ ਵਾ ਵਸ਼ੀ ਨੇ
ਦਿਨ ਤਾਂ ਵੀਰੇ ਮੇਰੇ ਖਿਆਲ 'ਚ ਹਜੇ ਹਫਤਾ ਲੈ ਜੂ ਮੇਰੇ ਖਿਆਲ 'ਚ ਵਸ਼ੀ।
ਲੈ ਹੀ ਜਾਏ। ਚਲੋ ਘਰ ਵਾਲਿਆਂ ਨੂੰ ਹੋ ਸਕਦਾ ਕਿਸੇ ਵੇਲੇ ਭੁਲੇਖਾ ਲੱਗ ਗਿਆ, ਜਿੰਨਾ ਕੋ ਵੀਰਾਂ ਕੋਲ ਲਈ ਆ ਇੱਕ ਦੋ ਦਿਨ ਦਾ।
ਅਨੇ ਹਫਤਾ ਲੈ ਜੂ ਵਸ਼ੀ। ਬਾਕੀ ਵੇਖੋ ਵੀਰੇ ਲੇਵਾ ਪਰ ਉਦਾਂ ਸ਼ਾਨਦਾਰ ਆ ਪੂਰਾ, ਲੇਵਾ ਲੂਆ ਬਹੁਤ ਘੈਂਟ ਬਣਾਇਆ ਵੈੜ ਨੇ।
ਹਾਂਜੀ ਹਾਂਜੀ। ਕੈਮਰੇ ਤੋਂ ਡਰਦੀ ਥੋੜਾ ਜਿਹਾ।
ਥੋੜਾ ਡਰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਲੇਵਾ ਚੈੱਕ ਕਰ ਲਓ ਲਾਗੇ ਤੋਂ, ਸੋਹਣਾ ਲੇਵਾ ਵਾ। ਤਾਂ ਬਾਕੀ ਚਲੋ ਪਸ਼ੂ ਗਾੜੀ ਵੀਰੇ ਦੁੱਧ ਪਾਏ ਦਾ ਸੇਵਾ ਦਾ।
ਬਿਲਕੁਲ ਬਿਲਕੁਲ ਵੀਰ ਜੀ। ਬਾਕੀ ਸੀਲ ਸਲਾਹ ਕੇ ਬਹੁਤ ਆ, ਜਿੱਧਰੋਂ ਵੀ ਮਰਜ਼ੀ ਬਹਿ ਜਾਓ, ਤੁਹਾਨੂੰ ਪਤਾ ਥਾਣ ਏਡਾ ਚੰਗਾ ਵੱਛੀ ਦਾ।
ਥਣ ਬਹੁਤ ਪਿਆਰਾ ਲੱਗਾ ਹਨਾ ਜੀ।
ਆਹੋ, ਨਹੀਂ ਨਹੀਂ, ਜਰਸੀਆਂ ਦੇ ਨਹੀਂ ਕਿੰਨੇ ਕਿਤੇ ਥਾਣ ਹੁੰਦੇ, ਵੇਖੋ ਆਖੋ, ਅਜੇ ਤੇ ਦੁੱਧ ਪਾਉਣਾ ਵੱਛੀ ਨੇ ਥਾਣਾ 'ਚ।
ਪਾਉਣਾ ਪਾਉਣਾ ਜੀ ਹੈ ਵੀ ਵਜਨ ਵਾਲੀ ਹੈ ਵੀਰੇ, ਆਪਣਾ ਸੋਹਣੀ ਵੈੜ ਆ।
ਬਿਲਕੁਲ ਬਿਲਕੁਲ।
ਤਾਂ ਵੀਰ ਜੀ ਮੁੱਲ?
ਮੁੱਲ ਤੁਹਾਨੂੰ ਪਤਾ ਹੀ ਆਪਣੇ ਮਹਾਰਾਜ ਦੀ ਕਿਰਪਾ ਨਾਲ ਮੁੱਲ ਜਾਇਜ਼ ਹੁੰਦਾ ਤੇ ਮਾਲ ਵਿਕਦਾ ਜਾਂਦਾ।
ਹਾਂਜੀ ਹਾਂਜੀ
ਨਾ ਵੀ ਜਿਹਦਾ ਪਚਵੰਜਾ ਪਾਉਣਾ ਨਾ ਪੰਜਾਹ ਹੀ ਕਹਿਣਾ, ਇਹ ਪੰਤਾਲੀ ਦੀ ਵੀ ਨਹੀਂ ਕਹਿਣੀ ਵੱਛੀ, ਇਕਤਾਲੀ ਹਜ਼ਾਰ ਦੀ ਵੱਛੀ ਦੇਣੀ ਆ, ਇਕਤਾਲੀ ਹਜ਼ਾਰ ਦੀ ਵੱਛੀ ਦੇਣੀ ਆ।
ਹਾਂਜੀ। ਪੰਤਾਲੀ ਦੀ, ਇਕਤਾਲੀ ਦੀ,
ਸਾਂਭ ਸਾਰੀ ਛੱਡ ਕੇ ਵੀਰ ਭਰਾ ਮਾਨਤਾਨ ਨਾਲ ਫੋਨ ਤਾਂ ਲਾਏ, ਉਹ ਚੋਂ ਹੀ ਮਾਨਤਾਨ ਕਰ ਦਾਂਗੇ ਵੀਰ ਭਰਾ।
ਇੱਕ ਹਜ਼ਾਰ ਛੱਡ ਦਿਓ, ਚਾਲੀ ਦੀ। ਹਾਂ ਨਾ।
ਚਲੋ ਚਾਲੀ ਦੀ ਹਾਂ ਨਾ ਹੀ ਕਰ ਦਾਂਗੇ,
ਤਾਂ ਵੇਖੋ ਵੀਰੇ ਸੋਹਣੀ ਵੈੜ ਆ, ਵੱਡੇ ਪੱਲੇ 'ਚ ਆ, ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ ਵੜ ਕਰਦਾ।
ਹਾਂਜੀ, ਦੂਜੇ ਨੰਬਰ ਤੇ ਆ ਗਈ ਵੈੜ ਜੀ।
ਇਹ ਵੀ ਦੂਜਾ ਸੂਆ ਸੂਣੀ ਜੇ ਵੈੜ, ਇਹ ਵੀ ਪੰਜ ਸੱਤ ਦਿਨ ਖੜਦੀ ਜੇ, ਤੇ ਸੀਲ ਸਲਾਗ ਇਹ ਵੀ ਬਹੁਤ ਜ਼ਿਆਦਾ।
ਠੀਕ ਹੈ ਜੀ। ਅੱਛਾ ਜੀ, ਖੋਲੋ ਵੀਰ ਜੀ। ਵੇਖੋ ਵੀਰੇ,
ਭਾਵੇਂ ਇਹਦੇ ਵੀ ਏਦਾਂ ਜਿੱਦਾਂ ਮਰਜ਼ੀ ਇੱਧਰੋਂ ਮਰਜ਼ੀ ਬਹਿ ਜਾਓ, ਥਾਣ ਇਹਦਾ ਵੀ ਬਹੁਤ ਕਮਾਲ ਦਾ ਲੱਗਾ ਆਖੋ।
ਅਜੇ ਤੁਹਾਨੂੰ ਪਤਾ ਦੁੱਧ ਦੱਧ ਭਰਨਾ ਥਾਣਾ ਚੰਗੀ ਤਰ੍ਹਾਂ।
ਹਾਂ, ਹਜੇ ਤਾਂ ਭਰੂ ਦੁੱਧ ਤਾਂ ਭਰੂ ਭਾਂਡੇ 'ਚ। ਤਾਂ ਵੇਖੋ ਵੀਰੇ, ਉਹ ਜਰਸੀ ਵੈੜ ਆ ਗਈ ਆ ਇਹ ਵੀ।
ਮੈਂ ਕਿਹਾ ਸ਼ਕੀਨੀ ਬੜੀ ਵੱਛੀ ਦੇ ਦੀ ਦਾ।
ਬਿਲਕੁਲ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਹਾਂਜੀ,
ਵੇਖੋ ਵੀਰੋ, ਨਿੱਕਾ ਕੰਨ ਆ ਗਿਆ, ਸੋਹਣੀ ਵੈੜ ਆ। ਤਾਂ ਵਜਨ ਵੁਜਨ ਵੀ ਫੁੱਲ ਆ ਗਿਆ ਤੇ ਵੱਡੇ ਕੱਦ ਕਾਠ 'ਚ ਆ। ਤਾਂ ਬਾਕੀ ਵੀਰੇ ਬਹਾਨੇ 'ਚ ਢਿੱਲਾਂ ਢੁੱਲਾਂ ਬਹੁਤ ਨੇ ਹਜੇ ਵੈੜ ਦੇ, ਤਾਂ ਹੈ ਰਾਜੀ ਫੁੱਲ ਆ।
ਫੁੱਲ ਕੱਦ ਵਜਨ।
ਵੀਰ ਜੀ ਲੈ ਜੂ ਇੱਕ ਇੱਕ ਹਫ਼ਤਾ ਲੈ ਜੂ ਹਨਾ, ਪਰ ਬਣੂ ਬਹੁਤ ਬਹੁਤ ਚੰਗੀ ਵੱਛੀ ਆ।
ਹਫਤਾ ਵੱਛੀ ਲੈ ਜਾਓ। ਹਾਂਜੀ, ਚਲੋ ਚੰਗਾ ਜਿਹਾ ਹਫਤਾ ਲੈ ਜੂਗੀ ਤੇ ਬਣੋ ਚੰਗੀ
ਤਾਂ ਬਾਕੀ ਲਹੂ ਵਾਲੀ ਵੈੜ ਆ ਹਨਾ ਜੀ, ਲਹੂ ਵਾਲੀ ਵੈੜ ਆ, ਦੁੱਧ ਚੰਗਾ ਭਰੂਗੀ।
ਬੜੀ ਬੜੀ ਵੀਰ ਜੀ। ਬਾਕੀ ਠੰਡੀ ਦੀ ਤੇ ਕਮਾਲ ਹੀ ਹੋਣਾ, ਠੰਡੀ ਦੀ ਕਮਾਲ, ਮਾ ਲੱਤਾਂ ਫੜੋ ਜੋ ਮਰਜ਼ੀ ਫੜੋ, ਥਣ ਥੁਣ ਬਹੁਤ ਚੰਗਾ ਲੱਗਾ ਵਹਿਣ ਨੂੰ।
ਵੇਖੋ ਵੀਰੇ। ਬਿਲਕੁਲ। ਤਾਂ ਵੀਰ ਜੀ ਇਹਦਾ ਮੁੱਲ?
ਮੁੱਲ ਤਾਂ ਇਹਦਾ ਵੀ ਜਾਇਜ਼ ਹੀ ਜੇ, ਜਿੰਨੀ ਵੀਰ ਕਿਸੇ ਨੇ ਭਰਾ ਨੇ ਸਾਹਮਣੇ ਵੱਛੀ ਦੇ ਪਚਵੰਜਾ ਦੀ ਵੀ ਹੱਕ ਰੱਖਦੀ ਆ, ਪਰ ਪਚਵੰਜਾ ਦੀ ਆਪਾਂ ਦੇਣੀ ਨਹੀਂ, ਨਾ ਇਹਦਾ ਸੱਠ ਹੀ ਮੁੱਲ ਕਰਨਾ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਪੰਜਾਹ ਦੀ ਦੇ ਦਈਏ,
ਦੋ ਛੱਡ ਦੋ, ਰੇਟ ਸੋਹਣਾ।
ਦੋ ਨਹੀਂ ਤਿੰਨ ਨਹੀਂ ਹਟਣਾ, ਪੰਤਾਲੀ ਹਜ਼ਾਰ ਦੀ ਵੱਛੀ ਹਾਂ ਨਾ ਹੀ ਕਰ ਦੇਣੀ ਆ।
ਕਿਆ ਬਾਤ ਹੈ ਜੀ।
ਹਾਂਜੀ,
ਤਾਂ ਵੀਰੇ ਕਿੱਡੀ ਸੋਹਣੀ ਵੈੜ ਆ ਹਨਾ। ਚਲੋ ਹੁਣ ਮੌਸਮ ਦਾ ਕੁਝ ਹੋ ਗਿਆ ਹਨਾ, ਤਾਂ ਬਿਲਕੁਲ ਬਿਲਕੁਲ।
ਮੌਸਮ ਕਰਕੇ ਥੋੜਾ ਵੀਰ ਨੂੰ ਕਿਸੇ ਨੂੰ ਦੋ ਚਾਰ ਦਿਨ ਦੀ ਸਾਂਭ ਵੀ ਪੈਣੀ ਆ, ਤੇ ਤੁਹਾਨੂੰ ਪਤਾ ਮੈਂ ਕਿਹਾ ਚਲੋ।
ਚਲੋ ਕਿਹੜੇ ਵੀਰ ਪਸ਼ੂ ਖਰੀਦਦੇ ਆ ਹਨਾ ਜੀ, ਤਾਂ ਕਿੰਨਾ ਵੀਰਾਂ ਨੇ ਰੱਖੇ ਵੀ ਆ, ਪਤਾ ਕਿ ਇਹੋ ਜਿਹੀ ਵੱਛੀ ਦਾ ਜੀ ਕਰੇ ਤਾਂ ਵੀਰੇ ਸੂਈ ਪੈਂਹਠ ਦੀ ਮਿਲੇ ਬਾਅਦ ਵਿੱਚ ਹਨਾ।
ਹਾਂਜੀ ਹਾਂਜੀ, ਸੋ ਮਿਲਣੀ ਮਿਲਣੀ ਵੀਰ ਜੀ, ਜਦੋਂ ਇਹ ਤਿਆਰ ਹੋ ਗਈ ਜਾਂ ਸੂਈ ਹੋ ਗਈ ਤੇ ਤੁਹਾਨੂੰ ਪਤਾ ਸੱਠ ਦੀ ਤੇ ਆਈ ਆਇਆ ਵੱਛੀ,
ਬਿਲਕੁਲ। ਹੁਣ ਹਾਂ ਨਾ ਕਿੰਨੇ ਦੀ ਹੋ ਗਈ?
ਪੰਤਾਲੀ ਹਜ਼ਾਰ ਦੀ ਵੱਛੀ ਹਾਂ ਨਾ ਵੀਰ ਜੀ।
ਪੰਤਾਲੀ ਹਜ਼ਾਰ ਦੀ।
ਉਹ ਚੋਂ ਫੋਨ ਲਾਇਆ ਵੀਰ ਭਰਾ, ਜੇ ਕੋਈ ਜੋੜਾ ਪਾਉਂਦਾ ਜਰਸੀਆਂ ਦਾ, ਉਹ ਚੋਂ ਮਾਨਤਾਨ ਖੁੱਲਾ ਕੀਤਾ ਜਾਏਗਾ ਜੇ ਕੋਈ ਵੀਰ ਭਰਾ ਜੋੜਾ ਹੀ ਪਾਊਗਾ ਤਾਂ।
ਬਾਕੀ ਵੀਰੇ ਤੁਸੀਂ ਫੋਨ ਲਾ ਲਿਓ ਤੇ ਵੀ ਜੋੜਾ, ਹਾਂ ਜੋੜਾ ਬਿਲਕੁਲ ਖੁੱਲਾ ਕਰ ਦਿਓ। ਨਹੀਂ ਠੀਕ ਆ ਵੀਰੇ, ਸੋਹਣੇ ਰੇਟ ਆ।
ਹਾਂਜੀ ਹਾਂਜੀ,
ਵੇਖੋ ਵੀਰੇ ਪੰਤਾਲੀ ਚਾਲੀ ਆ, ਜੋੜੇ ਚੋਂ ਮਾਂ ਤਾਂ ਵੀ ਖੁੱਲਾ ਤੇ ਵੱਡੇ ਕੱਦ ਕਾਠ ਵਾਲੀਆਂ। ਹਾਂਜੀ ਵੀਰ ਜੀ, ਆਹ ਵੈੜ ਆ ਗਈ ਅਗਲੇ ਬੰਨੇ,
ਅੱਗੇ ਆ ਕੇ ਪਹਿਲਾਂ ਵੈੜ ਵੀਰ ਜੀ ਇਹ ਚੌਕੀ ਦੰਦੋਂ ਅਜੇ।
ਝੋਗੀ ਆ।
ਹਾਂਜੀ ਹਾਂਜੀ, ਵੇਖੋ ਕਿੱਦਾਂ ਵੱਛੀ ਦਾ ਥਾਣ ਲੱਗਾ ਤੇ ਬਣੀ, ਵੇਖੋ ਠੰਡੀ ਬੜੀ ਹੈ ਵੀ।
ਠੀਕ ਹੈ, ਐ ਗੁਲਾਬੀ ਥਣ ਆ ਗਿਆ ਜੀ।
ਹਾਂਜੀ ਹਾਂਜੀ,
ਵੇਖੋ ਵੀਰੇ
ਦੰਦੋਂ ਚੌਕੀ ਦੀ ਅਜੇ, ਚਾਰ ਦੰਦ ਵੱਛੀ, ਪਹਿਲਾਂ ਵੱਛੀ ਆ।
ਬਹੁਤ ਸੋਹਣਾ ਥਣ, ਚਾਰ ਦੰਦ, ਪਹਿਲਾਂ ਸੂਆ। ਇਹ ਕਿੰਨੇ ਦਿਨਾਂ ਸੂਈ ਵੀਰ ਜੀ?
ਇਹਨੂੰ ਵੀਰ ਜੀ ਹਫਤਾ ਹੋ ਗਿਆ ਵੱਛੀ ਸੂਈ ਨੇ, ਕੋ ਬਾਰਾਂ ਤੇਰਾਂ ਲੀਟਰ ਦੁੱਧ ਤਿਆਰ ਜੇ। ਹੁਣ ਬੋਲਾ ਨਹੀਂ ਕਹਿਣਾ ਕਿਉਂਕਿ ਬੋਲਾ ਚਾਰ ਦਿਨ ਦਾ ਹੁੰਦਾ।
ਚਾਰ ਦਿਨ ਦਾ। ਬਿਲਕੁਲ।
ਹਾਂਜੀ, ਐਵੇਂ ਝੂਠ ਮਾਰੀ ਦੇ।
ਹੁਣ ਬਾਰਾਂ ਲੀਟਰ ਆ ਵੀਰੇ।
ਬਾਰਾਂ ਲੀਟਰ ਦੁੱਧ ਤਿਆਰ ਹੈ ਜੇ, ਵੱਛੀ ਮੈਲੇ ਤੇ ਨਹੀਂ ਆਈ, ਜਿੱਦਣ ਮੈਲੇ ਤੇ ਆ ਗਈ ਸੋਲਾਂ ਸਤਾਰਾਂ ਲੀਟਰ ਦੁੱਧ
ਕਿਆ ਬਾਤ ਆ। ਵੇਖੋ ਵੀਰੇ ਲੇਵਾ ਚੈੱਕ ਕਰ ਲਓ, ਕੋਈ ਪੰਦਰਾਂ ਸੋਲਾਂ ਕਿਲੋ ਨਹੀਂ ਵੀਰ ਕਹਿ ਦਿੰਦਾ ਲੇਵੇ ਤੋਂ, ਜੋ ਦੁੱਧ ਆ ਵੀਰ ਕਹਿੰਦਾ ਉਹੀ ਦੱਸਦਾ। ਬਾਰਾਂ ਕਿਲੋ ਹੁਣ ਦੁੱਧ ਆ, ਬਾਰਾਂ ਤੋਂ ਤੇਰਾਂ ਦੇ ਵਿੱਚ ਹੈਗਾ ਹਨਾ ਵੀਰੇ, ਵੱਧ ਹੀ ਆ।
ਹੈ। ਤੇਰਾਂ ਬਾਰਾਂ ਤਾਂ ਆਖਿਆ ਵੀਰ ਭਰਾ ਦੇ ਘਰ ਜਾ ਕੇ ਇੱਕ ਇੱਕ ਬੂੰਦ ਦੁੱਧ ਨਾ ਘੜੇ, ਇਹ ਕਿਉਂਕਿ ਲਾਮੇ ਵਾਲਾ ਕੰਮ ਨਹੀਂ ਕਰਨਾ।
ਬਿਲਕੁਲ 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 ਬਿਲਕੁਲ। ਤਾਂ ਵੇਖੋ ਵੀਰੇ ਕਿੱਡੀ ਸ਼ੌਕੀਨ ਵੈੜ ਆ,
ਹਾਂਜੀ, ਵੇਖੋ ਵੱਛੀ ਦਾ ਫੇਸ ਕੁਆਲਿਟੀ, ਚਾਰ ਦੰਦ ਵੱਛੀ ਹੈ ਜੇ ਮੂੰਹੋਂ, ਤੇ ਜਿੱਥੇ ਮਰਜ਼ੀ ਵੱਛੀ ਥੱਲੇ ਬਹਿ ਜਾਓ, ਠੰਡੀ ਸਲੱਗ ਪੂਰੀ। ਲੈ ਕੈਮਰੇ ਤੋਂ ਭਾਵੇਂ ਡਰੇ ਥੋੜੀ ਜਿਹੀ, ਉਦਾਂ ਬਹੁਤ ਸੀ ਲਾਗੋ ਥਾਣ ਵੇਖੋ ਵੱਛੀ ਦਾ।
ਸੀਲ ਆ ਗਈ ਹਨਾ। ਬੱਚਾ ਕੀ ਪਾਇਆ ਨੇ ਵੀਰ ਜੀ? ਠੀਕ ਹੈ ਵੀਰੇ, ਲੈ ਜੀ।
ਹਾਂਜੀ,
ਤਾਂ ਵੇਖੋ ਵੀਰੇ ਇੱਕ ਵਾਰੀ ਚੈੱਕ ਕਰ ਲਓ, ਥਣ ਬਹੁਤ ਸੋਹਣੇ ਕੱਢੇ ਵੱਛੀ ਨੇ, ਚੰਗੀ ਸ਼ੌਕੀਨ ਵੈੜ ਆ।
ਉਹ
ਬੱਚਾ ਕੀ ਪਾਇਆ ਨੇ ਵੀਰ ਜੀ?
ਮਗਰ ਵੱਛਾ ਜੇ ਵੀਰ ਜੀ।
ਅੱਛਾ, ਬੱਚਾ ਹੋ ਗਿਆ।
ਹਾਂਜੀ ਹਾਂਜੀ
ਠੀਕ ਹੈ, ਵੇਖੋ ਵੀਰੇ। ਠੀਕ ਆ ਜੀ, ਸੋਹਣੀ ਵੈੜ ਆ, ਤਾਂ ਕੱਦ ਕਾਠ ਵਾਲੀ ਆ, ਵੱਡੇ ਪੱਲੇ 'ਚ ਆ, ਤਾਂ ਵੱਛਾ ਉਹ ਅੰਦਰ ਬੱਧਿਆ ਹਨਾ ਜੀ।
ਹਾਂਜੀ, ਦੋ ਇੱਧਰ ਪਹਿਲੇ ਨੰਬਰ ਤੇ ਵੱਛਾ ਜੀ ਇਹਦਾ ਜੇ, ਦੂਜਾ ਆ ਵੱਡੀ ਵੱਛ ਬੈਠਦਾ ਜੇ, ਜਿਹੜਾ ਬੈਠਾ ਵੱਡੀ ਬੈਠਦਾ ਇਹ।
ਠੀਕ ਠੀਕ ਹੈ ਜੀ। ਜਿਹੜਾ ਬੈਠਾ ਹਨਾ, ਉਹ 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 ਇਹ ਵੈੜ ਦਾ।
ਹਾਂਜੀ ਹਾਂਜੀ
ਠੀਕ ਆ ਤਾਂ ਵੀਰੇ, ਆਹ ਵੈੜ ਦਾ ਮੁੱਲ?
ਵੀਰ ਜੀ, ਲੋਕ ਤੇ ਇਦਾਂ ਦੇ ਪੈਂਹਠ ਪੈਂਹਠ ਦੀ ਦੇਈ ਜਾਂਦੇ ਆ, ਆਪਾਂ ਉਹ ਕੰਮ ਹੀ ਨਹੀਂ ਕਰਨਾ, ਨਾ ਪੈਂਹਠ ਦੀ ਨਾ ਸੱਠ ਦੀ।
ਬਿਲਕੁਲ। ਹਾਂਜੀ,
ਇਹ ਪਚਵੰਜਾ ਹਜ਼ਾਰ ਦੀ ਵੱਛੀ ਹਾਂ ਨਾ ਹੀ ਕਰਨੀ ਆ, ਪਚਵੰਜਾ ਹਜ਼ਾਰ ਦੀ ਵੱਛੀ ਹਾਂ ਨਾ ਹੀ ਕਰਨੀ ਬਸ।
ਪਚਵੰਜਾ ਦੀ। ਠੀਕ ਆ,
ਹਾਂਜੀ ਹਾਂਜੀ, ਇਹ ਚੋਂ ਛੋਟ ਛੜੱਪਾ ਹੋਣਾ ਜੋ ਵੀ ਥੋੜਾ ਬਹੁਤਾ ਹੋਣਾ ਵੀਰ ਭਰਾ ਮਾਨਤਾ ਨਾ, ਤੇ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਤਰਵੰਜਾ ਦੋ ਛੱਡੋ, ਕੋਈ ਨਾ। ਪਤਾ ਵਸ਼ੀ ਵੀਰੇ ਮੰਗਣ ਹੁਣ ਪੈਂਹਠ ਵੀ ਉਹ ਪਝੱਤਰ ਵੀ ਮਾਮਾ ਕਰ ਲਓ, ਆਹ ਸਾਰੇ ਪਾਸੇ ਵਸ਼ੀ ਰੱਖਦੀ ਆ, ਪਰ ਬਾਜ਼ਾਰ 'ਚ ਚੱਲ ਮੰਦਗੀ ਹਨਾ, ਮੰਦਾ ਥੋੜਾ ਪੈ ਗਿਆ, ਤਾਂ ਕੋਈ ਨਹੀਂ, ਤਰਵੰਜਾ ਹਜ਼ਾਰ ਦੀ ਹਾਂ ਨਾ ਹੈ।
ਹਾਂਜੀ, ਚਲੋ ਤੁਸੀਂ ਕਿਹਾ ਤਾਂ ਕੋਈ ਨਹੀਂ, ਤਰਵੰਜਾ ਦੀ ਦੇ ਦਾਂਗੇ, ਕੋਈ ਗੱਲ ਤਰਵੰਜਾ ਦੀ ਹਾਂ ਨਾ ਹੀ ਵੱਛੀ ਹੋਣੀ।
ਠੀਕ ਹੈ ਜੀ,
ਤੇ ਹੁਣ ਵੀਰ ਭਰਾ ਕੋਈ ਮਾਨਤਾ ਨਾ ਫੋਨ ਲਾਏ, ਹੁਣ ਛੋਟ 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 ਹੀ ਹੋਣੀ ਥੋੜੀ ਬਹੁਤੀ, ਕਿਉਂਕਿ ਬਿਲਕੁਲ ਮਾਨਤਾਨ ਹੋ ਗਿਆ ਜੀ ਹੁਣ।
ਬਿਲਕੁਲ ਵੀਰੇ, ਠੀਕ ਆ, ਬਿਲਕੁਲ ਠੀਕ ਆ ਵੀਰੇ।
ਹਾਂਜੀ, ਇਹ ਵੱਛੀ ਦੂਜਾ ਸੂਆ ਸੂਈ ਜੇ ਵੀਰ ਜੀ ਰਾਤ ਦੀ, ਇਹ ਰਾਤੀ ਸੂਈ ਜੀ।
ਹਾਂ ਵੀਰੇ, ਅਗਲੇ ਬੰਨੇ ਵੈੜ ਆ ਗਈ। ਅੱਛਾ, ਰਾਤੀ ਸੂਈ ਆ।
ਹਾਂਜੀ, ਥਾਣ ਤੋਂ ਬਹੁਤ ਚੰਗਾ ਲੱਗਾ। ਵੇਖੋ ਵੱਛੀ ਠੰਡੀ ਸੀਲ ਬਹੁਤ ਜ਼ਿਆਦਾ ਆਖੋ।
ਬਹੁਤ ਚੰਗੀ ਸੋਹਣੀ ਵੈੜ ਆ, ਲੰਮੀ ਬੇਲ ਆ।
ਹਾਂਜੀ, ਲੰਮੀ ਬੇਲ, ਹਾਈਟ ਵੇਖੋ ਕਿੱਥੇ ਆਉਂਦੀ ਆਖੋ, ਮੇਰੇ ਤੇ ਬਰਾਬਰ ਹਾਈਟ ਆਉਂਦੀ ਬੈਠ ਦੀ, ਲੰਮੀ ਬਹੁਤ ਵੈੜ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਵੇਖੋ ਵੀਰੋ, ਬੇਲ ਬਹੁਤ ਲੰਮੀ ਆ, ਤਾਂ ਕੱਦ ਵਜਨ ਵੀ ਫੁੱਲ ਆ, ਦਾ ਲੇਵਾ ਵੀ ਸੋਹਣਾ ਲੱਗਿਆ। ਰਾਤ ਦੀ ਇਹ ਸੂਈ ਵੀਰ ਨੇ ਦੱਸਿਆ, ਤਾਜੀ ਸੂਈ ਵੈੜ ਆ,
ਕੱਦ ਵਜਨ ਹਾਈਟ ਵੱਛੀ ਦੀ ਵੇਖੋ, ਸ਼ਕੀਨ ਵੱਛੀ ਉਦਾਂ ਵੀ, ਬਾਕੀ ਠੰਡੀ ਬੜੀ ਵੱਛੀ, ਭਾਵੇਂ ਇਹਦੇ ਵੀ ਇੱਥੇ ਬਹਿ ਜਾਓ ਆਖੋ, ਜਿੱਦਾਂ ਮਰਜ਼ੀ ਬੈਠੇ ਰਹੋ ਬੈਠ ਥੱਲੇ।
ਬਹੁਤ ਵੱਡੀ ਵੈੜ ਆ, ਬਹੁਤ ਸ਼ੌਕੀਨ ਵੈੜ। ਠੀਕ ਹੈ ਜੀ, ਠੀਕ ਹੈ ਜੀ। ਇਹਦਾ ਵੱਛਾ ਆ ਗਿਆ ਮਗਰ ਹਨਾ ਜੀ।
ਇਹਦੇ ਮਗਰ ਵੱਛਾ ਆ ਗਿਆ ਜੀ ਵੀਰ ਜੀ।
ਠੀਕ ਹੈ ਜੀ। ਥਣ ਬਹੁਤ ਪਿਆਰਾ ਲੱਗਾ। ਤਾਂ ਵੀਰੇ ਵੱਡੇ ਕੱਦ ਕਾਠ ਦੀ ਆ, ਲੰਮੀ ਬੇਲ ਆ, ਬਹੁਤ ਸੋਹਣੀ ਵੈੜ ਲੈ ਕੇ ਆਇਆ ਵੀਰ, ਲੇਵਾ ਲੂਆ ਚੰਗਾ ਲੱਗਿਆ। ਤਾਂ ਵੀਰੇ ਉਹ ਵੱਛਾ ਆ ਗਿਆ ਜਿਹੜਾ ਬੈਠਾ ਵਾ, ਰਾਤ ਦੀ ਸੂਈ ਵੀਰ ਨੇ ਦੱਸਿਆ। ਤਾਂ ਵੀਰੇ ਮੁੱਲ?
ਮੁੱਲ ਵੀਰ ਜੀ ਏਦਾਂ ਦਾ ਲੋਕੀ ਨੱਬੇ ਪਚਾਸੀ ਅੱਸੀ, ਦੇਖੋ ਕਿੱਥੇ ਗਈ ਵੈੜ, ਆਪਾਂ ਉਹ ਕੰਮ ਕੋਈ ਨਹੀਂ ਕਰਨਾ।
ਹਾਂਜੀ
ਮਾਨਤਾ ਨਾ ਮਿਲੀਆਂ ਵੀਰਾਂ ਭਰਾ ਕੋ, ਮਾਨਤਾ ਨੇ ਦੇਣੀਆਂ, ਨਾ ਪੈਂਹਠ ਦੀ ਨਾ ਸੱਠ ਦੀ,
ਬਿਲਕੁਲ। ਹਾਂਜੀ,
ਪਚਵੰਜਾ ਹਜ਼ਾਰ ਦੀ ਵੱਛੀ ਇਹ ਵੀ ਕਰ ਦੇਣੀ, ਪਚਵੰਜਾ ਦੀ ਇਹ ਕਰ ਦੇਣੀ ਆ।
ਪਚਵੰਜਾ ਦੀ ਦੋ ਇਹਦਾ ਵੀ ਛੱਡੋ,
ਇਹ ਦੋ ਛੱਡ ਦਈਏ, ਬਰਾਬਰ ਕਰ ਦਈਏ ਦੋਵਾਂ ਦਾ।
ਮੈਂ ਮੈਂ ਨਾ ਵੀਰੇ ਇਹੋ ਜਿਹੀਆਂ ਵੈੜਾਂ ਦਾ ਅੱਗੇ ਕਈ ਵੀਡੀਓ ਵੇਖੀ ਦੀਆਂ ਵਾ। ਤੁਹਾਡੀ ਗੱਲ ਠੀਕ ਆ, ਕੋਈ ਅੱਸੀ ਪਝੱਤਰ ਵੀ ਭਾਵੇਂ ਮੰਗ ਲੈਂਦਾ ਹਨਾ।
ਹਾਂਜੀ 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 ਜੇ ਵੀਰ ਭਰਾ ਨੇ ਕਿਸੇ ਨਾਲ ਮਾਂ ਨਾ ਕੀਤੀ ਹੈ ਤਾਂ ਮਾਂ ਨਾ ਹੀ ਦੇਣੀ ਆ।
ਜੇ ਵੀਰੇ ਰੇਟ ਜਾਇਜ਼ ਆ, ਕਿੱਥੇ ਵੱਧ ਹੋਵੇ ਉੱਥੇ ਆਖੀ ਦਾ ਵੀਰ ਜੀ ਪੰਜ ਹਜ਼ਾਰ ਛੱਡ ਦਿਓ, ਇੰਨੇ ਛੱਡ ਦਿਓ।
ਹਾਂਜੀ ਹਾਂਜੀ
ਆਹ ਤੇ ਰੇਟ ਵੀ ਜਾਇਜ਼ ਆ ਤਾਂ ਮਾਨਤਾਨ ਵੀ ਚਲੋ ਦੋ ਦੋ ਹਜ਼ਾਰ ਕਰਾਈ ਜਾਂਦੇ ਆ ਹਨਾ।
ਚਲੋ ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਕਹਿ ਤਾ ਤਾਂ ਕੋਈ ਗੱਲ ਨਹੀਂ ਵੀ ਹੁਣ ਤਾਂ ਐਂਡ ਹੀ ਹੋਇਆ ਪਿਆ ਉਸ ਭਾਅ ਵਾਲਾ।
ਤਰਵੰਜਾ ਦੀ ਹੋ ਜਾ। ਨਹੀਂ ਠੀਕ ਹੈ ਵੀਰੇ, ਨਹੀਂ ਜਾਇਜ਼ ਆ ਜੀ।
ਹਾਂਜੀ, ਕੋਈ ਨਹੀਂ, ਬਰਾਬਰ ਹੀ ਕਰ ਦਿੰਦੇ, ਇਹ ਵੀ ਤਰਵੰਜਾ ਦੀ, ਇਹ ਵੀ ਤਰਵੰਜਾ ਦੀ ਵਛੀ।
ਤਾਂ ਤੇ ਜੋੜੇ ਚੋਂ ਇਹਨਾਂ ਦਾ ਵੀ ਮਾਨਤਾਨ।
ਜੇ ਕੋਈ ਇਹ ਵੀ ਵੀਰ ਭਰਾ ਜੋੜਾ ਪਾਏ, ਉਹ ਚੋਂ ਹੀ ਮਾਨਤਾਨ ਕਰ ਦਾਂਗੇ ਵੀਰ ਭਰਾ ਦਾ ਜੇ ਜੋੜਾ ਪਾਏ ਦਾ।
ਹਾਂਜੀ ਠੀਕ ਹੈ,
ਤੇ ਕੱਲੀ ਕੱਲੀ ਵਛੀ ਇਹ ਤਰਵੰਜਾ ਤਰਵੰਜਾ ਹਜ਼ਾਰ ਦੀ ਆ। ਤੇ ਛੋਟਾ ਛੋਟਾ ਬਸ ਹੁਣ ਛੋਟ ਛੜਈਆ ਹੋਣਾ ਜੇ ਵੀਰ ਭਰਾ ਨੂੰ ਬੇਨਤੀ ਆ, ਕਿਉਂਕਿ ਮੁੱਲ ਆਪਾਂ ਅੱਗੇ ਬੜੇ ਜਾਇਜ਼ ਪਾਏ ਜੀ।
ਛੋਟ ਛਡਈ ਆ। ਤਾਂ ਵੇਖੋ ਵੀਰੇ ਜਾਇਜ਼ ਆ ਜੀ, ਸੂਈਆਂ 'ਚ ਵੀ ਮਾਨਤਾਨ ਹੋ ਜੂ ਤਾਂ ਦੋਨੇ ਜਰਸੀਆਂ ਗੱਬਣਾਂ 'ਚ ਵੀ ਮਾਨਤਾਨ ਹੋ ਜੂ, ਜੋੜੇ ਜੋੜੇ 'ਚੋਂ ਮਾਨਤਾਨ ਖੁੱਲਾ ਤਾਂ ਚੰਗੀਆਂ ਵੈਣਾ ਸਲਾਗਾ ਜੀ।
ਹਾਂਜੀ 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 ਬਿਲਕੁਲ ਬਿਲਕੁਲ। ਠੰਡੀਆਂ ਬੜੀਆਂ ਮੱਛੀਆਂ, ਜਿਹੜੇ ਥੱਲੇ ਮਰਜ਼ੀ ਬਹਿ ਜਾਓ, ਬੜੀਆਂ ਠੰਡੀਆਂ ਠੰਡੀਆਂ।
ਹਾਂਜੀ, ਅਗਲੇ ਬੰਨੇ ਆ ਗਈ ਮੈਂ
ਇਹ ਝੋਟੀ ਆ ਗਈ ਹੈ, ਦੋ ਤਿੰਨ ਦਿਨ ਬਾਕੀ ਇਹਦੇ ਅਜੇ ਸੂੰਜ, ਅਜੇ ਦੋ ਤਿੰਨ ਦਿਨ ਬਾਕੀ ਇਹਦੇ।
ਸੂੰਚ।
ਵੇਖੋ ਝੋਟੀ ਦੀ ਸ਼ਕੀਨੀ ਤਾਂ ਸਿੰਗ ਸੁੰਗ ਬਹੁਤ ਸਾਫ ਸਾਫ ਬੜੀ ਝੋਟੀ, ਵੱਡਾ ਪੱਲਾ, ਕੱਦ ਵਜਨ ਬਹੁਤ ਜ਼ਿਆਦਾ।
ਸਿੰਘ ਦੀ ਬਹੁਤ ਕੁਆਲਿਟੀ ਆ, ਵੇਖੋ ਵੀਰਿਓ, ਐ ਮਾਨਕੀ ਜੀ ਅੱਖ ਆ, ਸਿੰਘ ਦੀ ਕੁਆਲਿਟੀ ਬਹੁਤ ਆ,
ਥੱਲਿਓਂ ਵੇਖੋ ਬਣੀ ਕਿੱਦਾਂ ਜੀ।
ਲੇਵਾ ਬਹੁਤ ਸ਼ਾਨਦਾਰ ਆ। ਇਹ ਹਜੇ ਤਾਂ ਹੋਰ ਬਣ ਜੂ ਫਿਰ ਦੋ ਤਿੰਨ ਦਿਨ ਲੱਗੀ ਤਾਂ, ਹਜੇ ਪੂੜੇ ਭੰਦੀ ਪਈ ਵੀਰਿਓ, ਦੁੱਧ ਵਾਲੀ ਮੈਂ ਹਨਾ ਜੀ।
ਅਜੇ ਦੋ ਦਿਨ ਬਾਕੀ ਅਜੇ, ਅਜੇ ਤੇ ਬਣ ਜੂਗਾ, ਬਣ ਵਾਲੇ ਰਿਕਾਰਡ ਤੋੜ ਦੂ ਝੋਟੀ। ਜਿੰਨਾ ਕੋ ਲਈ ਉਹ ਤਾਂ ਆਂਦੇ ਸੀ ਤੇਰਾਂ ਲੀਟਰ ਦੁੱਧ ਚੋਇਆ ਇਹਦੇ ਕੋਲ, ਤੇ ਵੇਖੋ ਹੁਣ ਅੱਗੋਂ ਦੁੱਧ ਸੇਵਾ ਦਾ।
ਬਿਲਕੁਲ।
ਠੰਡੀ ਸੀਲ ਵੇਖੋ, ਕੱਦ ਵਜਨ ਹਾਈਟ ਪੂਰੀ ਵਸ਼ੀ ਝੋਟੀ ਦੀ।
ਮੈਂ ਨਾ ਵੀਰੇ ਠਾਣ ਸਿੰਗ ਚੈੱਕ ਕਰੋ ਕਿਤੇ, ਐ ਮਾਲਵੇ ਦੀ ਮਈਆਂ ਵਾਂਗੂ ਹਨਾ ਵੀਰੇ, ਮਾਲਵਾ ਮਾਲਵਾ ਕਰਦੀ ਸਿੰਗ ਤੋਂ।
ਹਾਂਜੀ ਹਾਂਜੀ
ਤਾਂ ਲੇਵਾ ਵੀ ਬਹੁਤ ਸ਼ਾਨਦਾਰ ਲੱਗਿਆ, ਤਾਂ ਸੋਹਣਾ ਦੁੱਧ ਭਰੂਗੀ। ਸਿੰਗਲ ਹੱਡੀ ਆ ਵੀਰੇ, ਪਤਲਾ ਚੰਮ, ਤਾਂ ਬਹੁਤ ਸੋਹਣੀ ਆ, ਰਾਜੀ ਰੂਜੀ ਵੀ ਫੁੱਲ ਆ, ਐ ਸੋਹਣੀ ਫੇਸ ਕੁਆਲਿਟੀ ਬਹੁਤ ਸੋਹਣੀ ਵੀਰੇ। ਸਿੰਗ ਸੁੰਗ ਦੀ ਕੁਆਲਿਟੀ ਇੱਕ ਵਾਰੀ ਲੱਗ ਤਾਂ ਫਿਰ ਚੈੱਕ ਕਰ ਲਓ, ਤਾਂ ਬਹੁਤ ਸ਼ਾਨਦਾਰ ਆ ਜੀ। ਦਿਨ ਹਜੇ ਵੀਰ ਨੇ ਦੱਸਿਆ ਕਿ ਕਿਵੇਂ ਬਾਕੀ ਪਏ ਨੇ
ਹਾਂਜੀ ਬਣੀ ਵੇਖੋ ਵਸ਼ੀ ਝੋਟੀ ਅਜੇ ਵੀ ਫੁੱਲ ਤਿਆਰ ਆ ਹਿਸਾਬ ਨਾਲ।
ਤਿਆਰ।
ਹਾਂਜੀ ਹਾਂਜੀ
ਵੀਰ ਜੀ ਇਹਦਾ ਮੁੱਲ?
ਮੁੱਲ ਵਿੱਚ ਲੋਕ ਦੇ ਦੰਦੇ ਲੱਖ ਹੀ ਕਰੀ ਜਾਂਦੇ ਆ, ਨਾ ਲੱਖ ਕਰਨਾ, ਨਾ ਨੱਬੇ ਕਰਨਾ, ਨਾ ਹੀ ਪੰਜਾਹ ਪਚਾਸੀ ਕਰਨਾ, ਅੱਸੀ ਵੀ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ
ਝੋਟੀ ਛਿਹੱਤਰ ਹਜ਼ਾਰ ਦੀ ਹਾਂ ਨਾ ਕਰਦੀ ਹੈ, ਛਿਹੱਤਰ ਦੀ ਕਰਦੀ ਹੈ।
ਛਿਹੱਤਰ ਦੀ ਮਾਨਤਾਨ ਵੀ ਜੀ।
ਚਲੋ ਪਝੱਤਰ ਦੀ ਹਾਂ ਨਾ ਹੀ ਜੇ ਹੁਣ ਵੀਰ ਮੇਰਾ ਅੱਜ ਛੋੜ ਹੀ ਹੋਣੀ ਥੋੜੀ ਬਹੁਤੀ, ਕਿਉਂਕਿ ਤੁਹਾਨੂੰ ਪਤਾ ਭਾ ਆਪਣੇ ਛੋਟੇ ਛੋਟੇ ਨੇ ਤੇ ਵੀਰ ਭਰਾ ਹੁਣ ਮਾਨਤਾ ਨਾ ਜੇ ਕੋਈ ਕਹੇ ਤੇ ਕਰਨਾ ਪੈਂਦਾ ਥੋੜਾ ਬਹੁਤਾ।
ਨਹੀਂ ਠੀਕ ਹੈ। ਕਿੰਨੀ ਗਾਂ ਨੂੰ ਵੀਰੇ ਬਣੀ ਉਨੀ ਪਛਾਣ ਨੂੰ ਚੜ੍ਹਦੀ ਹਨਾ, ਸੋਹਣੀ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤਾਂ ਪਝੱਤਰ ਦੀ
ਪਝੱਤਰ ਦੀ ਹਾਂ ਨਾ ਹੋਇਆ ਝੋਟੀ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਵੇਖੋ ਵੀਰੇ ਰੇਟ ਤੁਸੀਂ ਚੈੱਕ ਕਰ ਲਿਆ ਵੀਰ ਦਾ, ਤਾਂ ਰੇਟ ਬਿਲਕੁਲ ਹੀ ਜਾਇਜ਼ ਆ। ਤਾਂ ਬਾਕੀ ਫੋਨ ਜ਼ਰੂਰ ਲਾ ਲਿਓ। ਚੰਗੀ ਝੋਟੀ, ਪੰਜ ਪਸ਼ੂ ਆ ਗਏ ਹਨਾ ਜੀ, ਦੋ ਸੂਈਆਂ, ਤਾਂ ਠੀਕ ਆ।
ਪੰਜ ਪਸ਼ੂ ਆ ਗਏ, ਦੋ ਗੱਬਣਾ ਵਹਿੜਾਂ ਜੇ, ਦੋ ਸੂਈਆਂ ਤੇ ਇੱਕ ਗੱਬਣ ਝੋਟੀ ਜੀ। ਹਾਂਜੀ ਹਾਂਜੀ
ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਨ ਤਾਨ ਹੋ ਜਾਊਗਾ। ਸੋਹਣੀਆਂ ਵਹਿੜਾਂ ਨੇ ਜਰਸੀ, ਸੂਈਆਂ ਵੀ ਸੋਹਣੀਆਂ ਵਹਿੜਾਂ ਨੇ, ਝੋਟੀ ਵੀ ਚੰਗੀ ਆ ਜੀ।
ਆਹ ਬੱਚਾ ਡੱਬੀ ਦਾ ਜੀ, ਆਹ ਪਹਿਲਾਂ ਵਛੀ ਡੱਬੀ ਆ ਜਿਹੜੀ ਸੂਈ ਆ, ਆਹ ਬੱਚਾ ਉਹਦਾ ਜੇ।
ਤਾਂ ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਜਿਹੜੀ ਬੈਠੀ ਆ, ਬੈਠਾ ਬੱਚਾ, ਇਹ ਕਾਲੀ ਵੱਡੀ ਵਛੀ ਜਿਹੜੀ ਇਹ ਉਹਦਾ ਵਾ।
ਹਾਂਜੀ, ਕਾਲੀ ਵੱਡੀ ਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੋ, ਬਾਕੀ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਮਾਨ ਤਾਨ ਹੋ ਜੂ ਤੁਹਾਡਾ। ਤਾਂ ਸੋਹਣੇ ਪਸ਼ੂ ਨੇ, ਰੇਟ ਜਾਇਜ਼ ਆ, ਰਾਜੀ ਪਸ਼ੂ ਨੇ। ਤਾਂ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰ ਜੀ ਇੱਕ ਵਾਰੀ ਐਡਰੈਸ ਦੱਸ ਦਿਓ ਆਪਣਾ।
ਨਾਮ ਬਲਰਾਜ ਸਿੰਘ, ਪਿੰਡ ਸੀੜਾ ਜੇ।
ਹਾਂਜੀ ਹਾਂਜੀ,
ਫੋਨ ਨੰਬਰ ਹੈਗਾ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।